ਪੀਯੂ ਦੇ ਵਿੱਚ ਸੈਨੇਟ ਨੂੰ ਲੈ ਕੇ ਮੁੱਦਾ ਕਾਫੀ ਭਖਿਆ ਹੋਇਆ ਹੈ, ਤਾਂ ਸਾਡੇ ਨਾਲ ਫਿਰੋਜ਼ਪੁਰ ਦੇ ਵਿੱਚ ਨੌਜਵਾਨ ਮੌਜੂਦ ਹੈਗੇ ਆ, ਕਿਸਾਨ ਜਥੇਬੰਦੀ ਦੇ ਆਗੂ ਮੌਜੂਦ ਹੈਗੇ ਆ, ਗੱਲਬਾਤ ਕਰ ਲੈਂਦੇ ਹੈਗੇ ਆ। ਸਾਡੇ ਨਾਲ ਨੌਜਵਾਨ ਮੌਜੂਦ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਨਿਰਭੈ ਭੁੱਲਰ ਨਾਮ ਹੈ ਜੀ।
ਅਹ ਕਿੱਦਾਂ ਦੇਖਦੇ ਹੋ ਜਿਹੜਾ ਸੈਨੇਟ ਦਾ ਮਸਲਾ ਭਖਿਆ ਹੋਇਆ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਜਿਸ ਵਿੱਚ ਕੇਂਦਰ ਸਰਕਾਰ ਨੂੰ ਕੋਈ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਪਰ ਜਿਸ ਤਰ੍ਹਾਂ ਕੇਂਦਰ ਸਰਕਾਰ ਹਰ ਮੁੱਦੇ ਵਿੱਚ ਦਖਲਅੰਦਾਜ਼ੀ ਕਰਦੀ ਹੈ, ਇਹ ਪੰਜਾਬ ਨੂੰ ਖਤਮ ਕਰਨ ਲਈ ਪੰਜਾਬ ਦੀ ਕਮਰ ਵਿੱਚ ਇੱਕ ਹੋਰ ਕਿੱਲ ਠੋਕੀ ਗਈ ਹੈ। ਪਰ ਕੇਂਦਰ ਸਰਕਾਰ ਨੂੰ ਇਹੀ ਚੇਤਾਵਨੀ ਆ ਕਿ ਜੇਕਰ ਦਿੱਲੀ ਮੋਰਚਾ ਅਸੀਂ ਫਤਿਹ ਕਰ ਸਕਦੇ ਹਾਂ, ਤਾਂ ਇਸ ਮੋਰਚੇ ਨੂੰ ਵੀ ਅਸੀਂ ਵੱਡੀ ਮੁਹਿੰਮ ਲਹਿਰ ਤੱਕ ਲੈ ਕੇ ਜਾਵਾਂਗੇ ਅਤੇ ਪੰਜਾਬ ਯੂਨੀਵਰਸਿਟੀ ਅਸੀਂ ਬਚਾਵਾਂਗੇ।
ਅਵਤਾਰ, ਦੇਖਿਆ ਜਾਵੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ ਗੱਲ ਕੀਤੀ ਜਾਂਦੀ ਹੈ। ਕੱਲ ਵੀ ਨੌਜਵਾਨਾਂ ਨੇ ਹੱਥਾਂ ਦੇ ਵਿੱਚ ਬੈਨਰ ਫੜ ਕੇ ਨੌਜਵਾਨਾਂ ਨੂੰ ਜਾਗਰੂਕ ਕੀਤਾ ਔਰ ਇਹ ਗੱਲ ਕਹੀ ਗਈ ਕਿ ਅ, ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਅ, ਸੈਨੇਟ ਦੀਆਂ ਜਿਹੜੇ ਅ, ਚੋਣਾਂ ਖਤਮ ਕੀਤੀਆਂ ਗਈਆਂ ਹੈਗੀਆਂ ਨੇ, ਸੀਟਾਂ ਘਟਾਈਆਂ ਗਈਆਂ ਹੈਗੀਆਂ ਨੇ।
ਜੀ ਦੇਖੋ, ਜਿਵੇਂ ਪਿਛਲੇ ਸਮੇਂ ਸਨੀ ਇੱਕ ਰਾਜਾ ਹੁੰਦਾ ਸੀ, ਉਹੀ ਤਾਨਾਸ਼ਾਹੀ ਕਰਦਾ ਸੀਗਾ, ਤਾਂ ਅੱਗੇ ਚੱਲ ਕੇ ਸਾਡੀਆਂ ਸਾਡੇ ਸੈਂਕੜੇ ਸਾਲਾਂ ਦੀ ਮਿਹਨਤ, ਸਾਡੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਤੋਂ ਬਾਅਦ ਹੀ ਜਿਹੜਾ ਡੈਮੋਕ੍ਰੇਸੀ ਹੋਂਦ ਦੇ ਵਿੱਚ ਆਈ, ਉਹ ਸਾਡੇ ਦੇਸ਼ 'ਚ ਵੀ ਔਰ ਸਾਡੀਆਂ ਯੂਨੀਵਰਸਿਟੀਆਂ, ਸਾਡੀਆਂ ਸੰਸਥਾਵਾਂ ਅੰਦਰ ਵੀ। ਤਾਂ ਕੇਂਦਰ ਸਰਕਾਰ ਨੇ ਜਿਹੜਾ ਹਮਲਾ ਬੋਲਿਆ, ਸਾਡੀ ਡੈਮੋਕ੍ਰੇਸੀ ਨੂੰ ਖਤਮ ਕਰਨ ਦੇ ਲਈ ਬੋਲਿਆ। ਪੰਜਾਬ ਯੂਨੀਵਰਸਿਟੀ, ਜਿਹਦੇ 'ਚ ਵੱਖ-ਵੱਖ ਵਰਗਾਂ ਦੇ, ਵੱਖ-ਵੱਖ ਡਿਪਾਰਟਮੈਂਟਾਂ ਦੇ ਨੌਜਵਾਨ ਵਿਦਿਆਰਥੀ ਚੋਣਾਂ ਰਾਹੀਂ ਆਪਣੀ ਆਗੂਆਂ ਨੂੰ ਚੁਣਦੇ ਸੀ, ਪ੍ਰੋਫੈਸਰਾਂ ਨੂੰ ਚੁਣਦੇ ਸੀ, ਖੋਜਾਰਥੀਆਂ ਨੂੰ ਚੁਣਦੇ ਸੀ ਔਰ ਉਹਨਾਂ ਤੋਂ ਜਾ ਕੇ ਅੱਗੇ ਇੱਕ ਨੱਬੇ ਮੈਂਬਰੀ ਜਿਹੜੀ ਕੌਂਸਲ ਚੁਣੀ ਜਾਂਦੀ ਸੀ, ਫਿਰ ਉਹਦੇ ਵਿੱਚੋਂ ਆਪਦੀ ਇੱਕ ਕੈਬਨਿਟ ਚੁਣਦੀ ਸੀ ਜਿਹੜੀ ਸਾਰੇ ਵਰਗਾਂ ਦੀ ਨੁਮਾਇੰਦਗੀ ਕਰਦੀ ਸੀ, ਤਾਂ ਕਿ ਕੋਈ ਫੈਸਲਾ ਲੈਣਾ ਜਾਂ ਉਹਨੂੰ ਵਾਪਸ ਲੈਣਾ ਜਾਂ ਕੋਈ ਚੀਜ਼ ਲਾਗੂ ਕਰਨੀ। ਤਾਂ ਕੇਂਦਰ ਸਰਕਾਰ ਨੇ ਉਹਨੂੰ ਘਟਾ ਕੇ ਔਰ ਬਿਲਕੁਲ ਵੀ ਜਿਹੜੇ ਬਾਕੀ ਬਾਈ ਦੇ ਉਹਨਾਂ ਨੂੰ ਸਿੱਧਾ ਨੋਮੀਨੇਟ ਜਿਹੜੀ ਕੇਂਦਰ ਦੀ ਜਿਹੜੀ ਜਿਹੜਾ ਗਵਰਨਰ ਹੈ ਜਾਂ ਜਿਹੜਾ ਉਹਦਾ ਵੀਸੀ ਕਰੂਗਾ, ਇਹ ਬੜੀ ਧੱਕੇਸ਼ਾਹੀ ਔਰ ਇਹ ਡੈਮੋਕ੍ਰੇਸੀ ਨੂੰ ਖਤਮ ਕਰਕੇ ਡਿਕਟੇਟਰਸ਼ਿਪ ਵੱਲ ਜਿਹੜਾ ਇੱਕ ਹੋਰ ਕਦਮ ਹੈ ਕੇਂਦਰ ਸਰਕਾਰ ਦਾ। ਇਸ ਫੈਸਲੇ ਦਾ ਅਸੀਂ ਵਿਰੋਧ ਕਰਦੇ ਹਾਂ ਔਰ ਇਹਦੇ ਖਿਲਾਫ ਜਿਹੜੇ ਪ੍ਰਦਰਸ਼ਨ ਵੀ ਹੋ ਰਹੇ ਨੇ। ਜੀ
ਨੌਜਵਾਨ ਇਸ ਚੀਜ਼ ਨੂੰ ਕਿਵੇਂ ਦੇਖਦੇ ਹੈਗੇ ਆ? ਤੁਸੀਂ ਵੱਖ-ਵੱਖ ਥਾਵਾਂ ਤੇ ਗਏ ਹੈਗੇ ਹੋ, ਤੁਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਗਏ ਹੈਗੇ ਹੋ, ਤਾਂ ਕਿ ਇਸ ਚੀਜ਼ ਨੂੰ ਕਿਵੇਂ ਦੇਖਿਆ ਜਾ ਰਿਹਾ ਹੈਗਾ? ਕਿਤੇ ਪਹਿਲੇ ਚੋਣ ਹੁੰਦੀ ਸੀਗੀ, ਹੁਣ ਚੋਣ ਨਹੀਂ ਹੋਣੀ, ਸਿੱਧਾ ਨੋਮੀਨੇਟ ਕੀਤਾ ਜਾਊਗਾ, ਅ, ਸੀਟਾਂ ਨੂੰ ਜਿਹੜਾ ਘਟਾ ਦਿੱਤਾ ਗਿਆ।
ਦੇਖੋ, ਜਿਹੜੇ ਨੌਜਵਾਨ ਜਿਹੜੇ ਨੇ, ਜਿਹੜਾ ਅੱਜ ਦਾ ਨੌਜਵਾਨ ਹੈ ਬਹੁਤ ਬੇਸ਼ੱਕ ਉਸ ਨੂੰ ਨਸ਼ੇੜੀ ਜਾਂ ਕਈ ਕੁਝ ਕਹਿੰਦਾ, ਪਰ ਅੱਜ ਦਾ ਨੌਜਵਾਨ ਬਹੁਤ ਜਾਗਰੂਕ ਹੈਗਾ। ਤੁਸੀਂ ਦੇਖੋ, ਪਿੱਛੇ ਸਾਡੇ ਗੁਆਂਢੀ ਮੁਲਕ ਨੇਪਾਲ ਦੇ ਵਿੱਚ ਜਨਰੇਸ਼ਨ ਜ਼ੈਡ ਦੇ ਨਾਂ ਤੇ ਕਿੱਡੇ ਵੱਡਾ ਪ੍ਰਦਰਸ਼ਨ ਹੋਇਆ। ਜਦੋਂ ਵੀ ਤੁਸੀਂ ਕਿਸੇ ਮੁਲਕ ਦੇ ਨੌਜਵਾਨਾਂ ਤੋਂ ਉਹਨਾਂ ਸੰਵਿਧਾਨਕ ਅਧਿਕਾਰ ਖੋਹਵੋਗੇ, ਜਿਹੜਾ ਉਹ ਆਪਦੇ ਵੋਟਾਂ ਰਾਹੀਂ ਆਪਦਾ ਪ੍ਰਾਪਤ ਕਰਦੇ ਆ, ਤਾਂ ਉਹਦੇ ਖਿਲਾਫ ਪ੍ਰਦਰਸ਼ਨ ਹੋਣਾ ਲਾਜ਼ਮੀ ਹੈ। ਪੰਜਾਬ ਯੂਨੀਵਰਸਿਟੀ ਅੰਦਰ ਪ੍ਰਦਰਸ਼ਨ ਸ਼ੁਰੂ ਹੋ ਚੁੱਕੇ ਨੇ, ਸਾਰੇ ਕਾਲਜਾਂ ਅੰਦਰ ਪ੍ਰਦਰਸ਼ਨ ਹੋ ਸ਼ੁਰੂ ਹੋ ਚੁੱਕੇ ਨੇ ਔਰ ਇਹ ਜਿਹੜਾ ਹਮਲਾ ਹੈ, ਇਹ ਨਾ ਸਿਰਫ ਨੌਜਵਾਨ ਤੇ ਵਿਦਿਆਰਥੀਆਂ ਤੇ, ਇਹ ਪੰਜਾਬੀਅਤ ਦੇ ਉੱਤੇ ਹਮਲਾ ਹੈ। ਪੰਜਾਬ ਪੰਜਾਬ ਦੇ ਸੂਬੇ ਦੇ ਅਧਿਕਾਰਾਂ ਨੂੰ ਖੋਹਣ ਦਾ ਜਿਹੜਾ ਹਮਲਾ ਹੈ, ਇਹਦੇ ਖਿਲਾਫ ਲੜਾਈ ਨੇ ਤੇਜ਼ ਹੋਣਾ। ਕੇਂਦਰ ਸਰਕਾਰ ਜਲਦੀ ਇਸ ਤੇ ਫੈਸਲਾ ਲੈ ਕੇ ਇਹਨੂੰ ਵਾਪਸ ਲੈ ਲਵੇ, ਨਹੀਂ ਤਾਂ ਖੇਤੀ ਕਾਨੂੰਨਾਂ ਵਾਂਗ ਹੀ ਵੱਡਾ ਜਿਹੜਾ ਅੰਦੋਲਨ ਉਹ ਵੇਖਣ ਨੂੰ ਮਿਲੇਗਾ।
ਇਹ ਵੀ ਕਿਹਾ ਜਾਂਦਾ ਹੈ ਕਿ ਅ, ਭਾਜਪਾ ਦੇ ਦੋਸ਼ ਲਗਾਏ ਜਾਂਦੇ ਹੈਗੇ ਆ, ਭਾਜਪਾ ਦੇ ਹਰ ਵਾਰ ਐਲੀਗੇਸ਼ਨ ਜਿਹੜੇ ਆ ਉਹ ਲਗਾਏ ਜਾਂਦੇ ਹੈਗੇ ਆ, ਕਿ ਅ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਕੱਲੀ ਭਾਜਪਾ ਨਹੀਂ, ਮੈਂ ਸਮਝਦਾ ਕੇਂਦਰ ਦੇ ਵਿੱਚ ਜਿਹੜੀ ਵੀ ਪਾਰਟੀ ਆਈ ਹੈ, ਉਹ ਲੰਮਾ ਸਮਾਂ ਕੇਂਦਰ ਦੇ ਵਿੱਚ ਕਾਂਗਰਸ ਨੇ ਔਰ ਉਹਨਾਂ ਦੇ ਭਾਈਵਾਲਾਂ ਨੇ ਰਾਜ ਕੀਤਾ ਹੈ। ਭਾਜਪਾ ਤੀਜੀ ਟਰਮ ਲਗਾਤਾਰ ਚੱਲ ਰਹੀ ਹੈ। ਅਸਲ ਦੇ ਵਿੱਚ ਕੇਂਦਰੀ ਏਜੰਸੀਆਂ ਜਿਹੜੀਆਂ ਨੇ ਜਾਂ ਕੇਂਦਰ ਦੇ ਉੱਪਰ ਜਿਹੜਾ ਕਾਬਜ ਕਾਰਪੋਰੇਟ ਹੈਗਾ, ਉਹ ਜਿਹੜੇ ਸਾਡੇ ਸੂਬਿਆਂ ਦੇ, ਸਾਡਾ ਭਾਰਤ ਇੱਕ ਯੂਨੀਅਨ ਮੁਲਕ ਹੈਗਾ, ਸੂਬਿਆਂ ਦੇ ਅੱਡ ਅਧਿਕਾਰ ਨੇ, ਕੁਝ ਸਾਂਝੇ ਨੇ, ਕੁਝ ਕੇਂਦਰ ਦੇ ਨੇ। ਤਾਂ ਇਹ ਜਿਹੜੇ ਜਿਹੜੇ ਸੂਬਿਆਂ ਦੇ ਅਧਿਕਾਰਾਂ ਨੂੰ ਹੌਲੀ ਹੌਲੀ ਪਹਿਲਾਂ ਸਾਂਝੇ ਅਧਿਕਾਰਾਂ 'ਚ ਪਾ ਕੇ ਫਿਰ ਸਾਂਝਿਆਂ 'ਚੋਂ ਆਪਣੇ ਅੰਦਰ ਲੈਣ ਦੀ ਜਿਹੜੀ ਕੇਂਦਰ ਦੀ ਲਾਲਸਾ ਹੈ, ਉਹ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਲਿਆਂਦੀ, ਉਹ ਚਾਹੇ ਕਾਂਗਰਸ ਹੋਵੇ ਚਾਹੇ ਭਾਜਪਾ ਹੋਵੇ। ਸੋ ਕਾਂਗਰਸ ਨੂੰ ਵੀ ਲੋਕਾਂ ਨੇ ਫਿਰ ਸੱਤਾ ਤੋਂ ਬਾਹਰ ਕੀਤਾ ਸੀ। ਬੀਜੇਪੀ ਨੂੰ ਸਮਝਣਾ ਚਾਹੀਦਾ ਕਿ ਭਾਰਤ ਦੇ ਲੋਕ ਨੇ, ਇੱਥੇ ਤੁਸੀਂ ਤਾਨਾਸ਼ਾਹੀ ਨਹੀਂ ਕਰ ਸਕਦੇ। ਸਦੀਆਂ ਦੀ ਗੁਲਾਮੀ ਤੋਂ ਬਾਅਦ ਸੈਂਕੜੇ ਨਹੀਂ ਲੱਖਾਂ ਕੁਰਬਾਨੀਆਂ ਦੇ ਕੇ ਅਸੀਂ ਇਹ ਡੈਮੋਕ੍ਰੇਸੀ ਲੈ ਕੇ ਆਂਦੀ। ਸੋ ਇਸ ਡੈਮੋਕ੍ਰੇਸੀ ਨੂੰ ਜਿਉਂਦਾ ਰੱਖਣਾ, ਇਸ ਨੂੰ ਹੋਰ ਵਿਸ਼ਾਲ ਕਰਨਾ ਸਾਡਾ ਫਰਜ਼ ਹੈ। ਸੋ ਜਿਹੜੀਆਂ ਵੀ ਜਿਹੜੀ ਵੀ ਪਾਰਟੀ ਸੱਤਾ 'ਚ ਬੈਠ ਕੇ ਲੋਕਾਂ ਦੇ ਖਿਲਾਫ ਫੈਸਲੇ ਲਊਗੀ, ਉਹਨੂੰ ਵਿਰੋਧ ਦਾ, ਉਹਨੂੰ ਲੋਕਾਂ ਦੇ ਗੁੱਸੇ ਦਾ ਸ਼ਿਕਾਰ ਹੋਣਾ ਪਊਗਾ ਜੀ।
ਅ, ਜਗਰੂਪ, ਕਿਵੇਂ ਦੇਖਦੇ ਹੈਗੇ ਹੋ ਇਸ ਮਸਲੇ ਨੂੰ?
ਇਹ ਮਸਲਾ ਦੇਖੋ ਜੀ, ਬਹੁਤ ਗੰਭੀਰ ਮਸਲਾ। ਇਹ ਪੰਜਾਬ ਦੇ ਹਿੱਤਾਂ ਦੀ ਉੱਤੇ ਜਿਹੜਾ ਇੱਕ ਬੜਾ ਵੱਡਾ ਹਮਲਾ ਹੋਇਆ। ਇਹ ਪਹਿਲਾਂ ਵੀ ਹੁੰਦੇ ਰਹੇ ਨੇ, ਚਲੋ ਇਹਦਾ ਪੰਜਾਬ ਡਟ ਕੇ ਵਿਰੋਧ ਕਰਦਾ ਰਿਹਾ ਜਾਂ ਬੜੀਆਂ ਵੱਡੀਆਂ ਮੁਹਿੰਮਾਂ ਇਹਦੇ ਇਹਦੇ ਤੋਂ ਨਿਕਲੀਆਂ ਨੇ। ਆਪਾਂ ਕਿਸਾਨੀ ਅੰਦੋਲਨ ਵੇਖ ਲਈਏ, ਇਹ ਜਦੋਂ ਕਿਤੇ ਵੀ ਹੋਇਆ ਪੰਜਾਬ ਦੇ ਵਿੱਚੋਂ ਆਵਾਜ਼ ਉੱਠਦੀ ਹੈ, ਫਿਰ ਇੱਕ ਉਹ ਵੱਡੀ ਇੱਕ ਲਹਿਰ ਬਣਦੀ ਹੈ, ਲਹਿਰ ਬਣ ਕੇ ਫਿਰ ਇੱਕ ਸੰਘਰਸ਼ ਦਾ ਰੂਪ ਲੈਂਦੀ ਹੈ ਅਤੇ ਇਹ ਇਹਨਾਂ ਸਾਰੇ ਮਸਲਿਆਂ ਨੂੰ ਤੱਕ ਕੇ ਇੱਕ ਵਧੀਆ ਹੋਂਦ ਵੱਲ ਜਾਂਦੀ ਹੈ। ਮਤਲਬ
ਕਿੱਦਾਂ ਦੇਖਦੇ ਹੋ ਤੁਸੀਂ ਇਹ ਇਸ ਅ, ਮੁੱਦੇ ਨੂੰ?
ਮੁੱਦੇ ਲਈ ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ ਪੰਜਾਬ ਅਤੇ ਜੇ ਅਸੀਂ ਕੋਈ ਨਵੀਂ ਚੀਜ਼ ਨਹੀਂ ਦੇ ਸਕਦੇ, ਜਿਹੜੀ ਪੰਜਾਬ ਕੋਲ ਹੈਗੀ ਉਹ ਤਾਂ ਨਾ ਖੋਹੀਏ ਅਸੀਂ।
ਹੂੰ
ਹੁਣ ਪੰਜਾਬ ਯੂਨੀਵਰਸਿਟੀ ਕਦੋਂ ਦੀ ਪੁਰਾਣੀ ਜੀ, ਸਾਰੇ ਉੱਥੇ ਆਉਂਦੇ ਵਰਗਾਂ ਦੇ ਜੀ, ਸਾਰੇ ਬੱਚੇ ਉੱਥੇ ਸਟੱਡੀ ਕਰਦੇ ਸੀ ਤੇ ਦੇਖੋ ਹੁਣ ਉਹਦਾ ਵੀ ਨਾਮ ਕੱਟੀ ਜਾ ਰਿਹਾ ਜੀ।
ਹੂੰ ਤੁਸੀਂ ਕਹਿਣਾ ਚਾਹੁੰਦੇ ਹੋ?
ਇਹ ਜੀ ਜੋ ਵੀ ਕੇਂਦਰ ਸਰਕਾਰ ਕਰ ਰਹੀ ਹੈ ਪੰਜਾਬ ਯੂਨੀਵਰਸਿਟੀ 'ਚ, ਜੋ ਵੀ ਉਹਨਾਂ ਨੇ ਸੈਨੇਟ ਭੰਗ ਕੀਤੀ, ਇਹ ਬਹੁਤ ਗਲਤ ਹੈ। ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ ਤੇ ਜੇ ਇਹ ਡਾਕੇ ਐਵੇਂ ਵੱਜਦੇ ਰਹਿਣਗੇ, ਜਿਵੇਂ ਕਿਸਾਨੀ ਅੰਦੋਲਨ ਵੇਲੇ ਕਿ ਪੰਜਾਬ ਨੇ ਫਤਿਹ ਕੀਤੀ ਹੈ, ਉਵੇਂ ਹੀ ਇਹ ਵੀ ਮੋਰਚਾ ਫਤਿਹ ਫਤਿਹ ਕੀਤਾ ਜਾਵੇਗਾ। ਇਹ ਮੋਰਚਾ ਇੱਥੇ ਹੀ ਬੰਦ ਨਹੀਂ ਹੋਵੇਗਾ, ਇਹ ਇੱਥੋਂ ਚੱਲ ਕੇ ਚੰਡੀਗੜ੍ਹ ਜਾਏਗਾ ਤੇ ਫਤਿਹ ਕਰਕੇ ਮੁੜਾਂਗੇ।
ਤਾਂ ਬਿਲਕੁਲ ਇਹ ਸਾਡੇ ਨਾਲ ਨੌਜਵਾਨ ਮੌਜੂਦ ਸੀਗੇ। ਇਹਨਾਂ ਦਾ ਕਹਿਣਾ ਹੈਗਾ ਕਿ ਅ, ਸੈਨੇਟ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਹੈਗੀਆਂ ਨੇ ਅ, ਔਰ ਜਿਹੜੀ ਸੀਟਾਂ ਵਧੀਆਂ ਹੋਈਆਂ ਸੀ ਉੱਦਾਂ ਹੀ ਰਹਿਣੀਆਂ ਚਾਹੀਦੀਆਂ ਹੈਗੀਆਂ। ਕੈਮਰਾ ਪਰਸਨ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।